ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਪੂਰੀ ਦੇਖਿਓ, ਬਹੁਤ ਸੋਹਣੀ ਵੀਡੀਓ ਆ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਚਲਦੇ ਚਲਦੇ ਲਾਈਕ ਜ਼ਰੂਰ ਕਰਿਓ। ਗੱਲ ਸੁਣਿਓ। ਹਾਂਜੀ, ਮੈਨੂੰ ਮਾਫ ਕਰ ਦਿਓ। ਕਿਹੜੀ ਗੱਲੋਂ? ਮੈਂ ਪਿਛਲਾ ਸਾਰਾ ਸਾਲ ਤੁਹਾਡੇ ਨਾਲ ਐਵੇਂ ਨਿੱਕੀ ਨਿੱਕੀ ਗੱਲੋਂ ਲੜਦੀ ਰਹੀ। ਲੈ ਕਮਲੀਏ, ਤੇ ਤੇਰਾ ਹੱਕ ਬਣਦਾ। ਅੱਛਾ, ਧੰਨਵਾਦ। ਫਿਰ ਉਹ ਕਿਹੜੀ ਗੱਲ ਲਈ? ਮੈਨੂੰ ਹਰ ਵਾਰੀ ਲੜਦੀ ਖਿਝਦੀ ਨੂੰ ਸਾਂਭਣ ਲਈ, ਰੋਂਦੀ ਕੁਰਲਾਉਂਦੀ ਨੂੰ ਕਲਾਮੇ ਵਿੱਚ ਲੈਣ ਲਈ, ਮੇਰੀਆਂ ਗਲਤੀਆਂ ਨੂੰ ਨਾਦਾਨੀ ਸਮਝ ਮਾਫ ਕਰਨ ਲਈ। ਲੈ ਇਹ ਤਾਂ ਮੇਰਾ ਫਰਜ਼ ਆ, ਮੈਂ ਨਹੀਂ ਸਾਂਭੂ ਤਾਂ ਹੋਰ ਕੌਣ ਸਾਂਭੂ ਭਲਾ? ਦੇਖੋ ਤਾਂ ਦੋ ਹਜ਼ਾਰ ਪੱਚੀ ਇੰਨੀ ਛੇਤੀ ਬੀਤ ਗਿਆ ਤੇ ਹੋਰ ਬੀਤੇ ਸਾਲ ਵਿੱਚ ਕਿੰਨੇ ਦੁੱਖ ਸੁੱਖ ਆਏ, ਕਿੰਨੀ ਵਾਰੀ ਤਾਂ ਅੱਗੇ ਵੱਲ ਕਦਮ ਪੁੱਟਣਾ ਵੀ ਔਖਾ ਲੱਗਦਾ ਸੀ। ਪਰ ਤੇਰੇ ਸਾਥ ਨਾਲ ਸਭ ਸੌਖਾ ਹੋ ਗਿਆ। ਰੱਬ ਕਰੇ ਇਹ ਸਾਥ ਹਮੇਸ਼ਾ ਐਵੇਂ ਹੀ ਰਹੇ। ਹਾਂ, ਦੋ ਹਜ਼ਾਰ ਸਤਾਈ ਵਿੱਚ ਵੀ ਆਪਾਂ ਦੋ ਹਜ਼ਾਰ ਛੱਬੀ ਦੀਆਂ ਇੰਝ ਹੀ ਗੱਲਾਂ ਕਰਦੇ ਹੋਈਏ। ਤੇਰੇ ਮੂੰਹ 'ਚ ਘਿਓ ਸ਼ੱਕਰ। ਵੀਡੀਓ ਨੂੰ ਦੁਬਾਰਾ ਫੇਰ ਦੇਖ ਲਓ, ਪੜ੍ਹ ਕੇ ਦੇਖੋ, ਬਹੁਤ ਸੋਹਣੀ ਵੀਡੀਓ ਆ। ਜੇ ਕੋਈ ਸਮਝੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ। ਹੋ ਸਕੇ ਤਾਂ ਕਮੈਂਟ ਜ਼ਰੂਰ ਕਰਿਓ। ਕੁਝ ਫੋਟੋਆਂ ਸੀਗੀਆਂ, ਮੈਂ ਉਹਨਾਂ ਨੂੰ ਲੜੀਵਾਰ ਪਰੋਤਾ ਤੇ ਵੀਡੀਓ ਬਣ ਗਈ। ਧੰਨਵਾਦ ਜੀ।